ਬਜ਼ੁਰਗਾਂ ਦੀ ਵੀ ਆਪਾਂ ਨੂੰ ਇੱਜ਼ਤ ਕਰਨੀ ਚਾਹੀਦੀ ਹੈ ਬਜ਼ੁਰਗ ਨਹੀਂ ਲੱਭਦੇ ਹੁੰਦੇ ਕਿਸੇ ਟ੍ਰੇਨ ਦੇ ਵਿੱਚ 15-20 ਚੜ ਗਏ ਮੁੰਡੇ ਇੱਕ ਡੱਬੇ 'ਚ ਬਹਿ ਗਏ ਇੱਕ ਬਾਪੂ ਬਹਿ ਗਿਆ ਬਾਪੂ ਸ਼ੇਂਦਰ ਸਭ ਹੀ ਬੈਠਾ ਉਹ ਸਾਹਮਣੇ ਦੇਖ ਗਿਆ ਹੁਣ ਮੈਨੂੰ ਆਇਆ ਬਾਪੂ ਬਹਿ ਗਿਆ ਇੱਕ ਵਿੱਚ 15-20 ਮੁੰਡੇ ਸਾਰੇ ਉਹ ਗੱਲਾਂ ਕਰਨ ਲੱਗੇ ਕਹਿੰਦੇ ਵੀ ਬੋਰ ਜੇ ਹੋਈ ਜਾਂਦੇ ਆ ਸਫ਼ਰਾਂ ਲੰਮਾ ਭਈ ਕੀ ਕਰੀਏ ਹਾਂ ਐਵੇਂ ਨਹੀਂ ਲੰਘਦਾ ਕਹਿੰਦੇ ਇੱਕ ਕਹਿੰਦਾ ਕੋਈ ਹਲਤ ਨਾ ਕਰੀਏ ਦੂਜਾ ਕਹਿੰਦਾ ਕੀ ਹਲਤ ਕਰੀਏ ਕਹਿੰਦਾ ਰੱਸੀ ਜੀ ਖਿੱਚ ਲੈਣੇ ਆਂ ਟ੍ਰੇਨ ਹੀ ਰੋਕ ਦਿੰਨੇ ਆ। ਲਾ ਇਹੇ ਜੀ ਉਮਰ ਹੁੰਦੀ ਏ ਉਹ। ਬੰਦੇ ਨੂੰ ਮਿਲ ਤਾਂ ਹੀ ਸੁਝਦੀਆਂ ਉਹ। ਦੂਜਾ ਕਹਿੰਦਾ ਦੇਖ ਥੱਲੇ ਲਿਖਿਆ ਏ। ਜਿਹੜਾ ਟ੍ਰੇਨ ਰੋਕੂਗਾ 500 ਰੁਪਇਆ ਜੁਰਮਾਨਾ ਜਾਂ 6 ਮਹੀਨੇ ਦੀ ਕੈਦ ਜਾਂ ਦੋਨੇ ਵੀ ਹੋ ਸਕਦੇ ਆ। ਇੱਕ ਬਹੁਤ ਅਹੀਂ ਸਿਆਣਾ ਕਹਿੰਦਾ ਲਾ ਫੇਰ ਕੀ ਹੋ ਗਿਆ? 500 ਦੀ ਕੀੜੀ ਗੱਲ ਐ? ਆਪਾਂ 20 ਜਣੇ ਇਕੱਠੇ ਕਰ ਲਈਏ ਰੁਪਈਏ। ਦੇ ਦਿਆਂਗੇ। ਉਹਨਾਂ ਨੇ ਪਾ ਕੇ 20 25 50 100 105 2000 ਰੁਪਇਆ ਇਕੱਠਾ ਕਰ ਲਿਆ। ਜਿਹੜਾ ਉਹਨਾਂ ਦਾ ਨੇਤਾ ਸੀ ਉਹਨੇ ਜੇਬ 'ਚ ਪਾ ਲਿਆ ਕਹਿੰਦੇ ਰੋਕੀਏ ਟਰੇਨ ਦੂਜਾ ਕਹਿੰਦਾ ਪੈਸੇ ਨਹੀਂ ਦੇਣੇ ਆਪਾਂ ਕਿਸੇ ਨੂੰ ਪੈਸੇ ਸਾਹਮਣੇ ਰੱਖੋ ਟਰੇਨ ਰੋਕਾਂਗੇ ਟਰੇਨ ਰੁਕੂਗੀ ਜਦੋਂ ਪੁਲਿਸ ਆਊਗੀ ਨੌਵਾਂ ਬਾਪੂ ਦਾ ਲਾਵਾਂਗੇ ਕਹਿੰਦੇ ਇਹ ਰੁਕਾਵਾਗੇ ਆਪਾਂ 20 ਜਣੇ ਆਏ ਇਕੱਲਾ ਐਂ ਕਰਾਂਗੇ ਆਪਣੇ ਵੋਟਾਂ ਜ਼ਿਆਦਾ ਆ ਕਹਿੰਦੇ 2000 ਕਰ ਲਿਆ ਇਕੱਠਾ ਉਹ ਬਾਪੂ ਬੈਠਾ ਦੇਖਦਾ ਰਿਹਾ ਵੀ ਕਰਦੇ ਕੀ ਏਕ ਨੇ ਸੰਗਲੀ ਜੀ ਖਿੱਚਤੀ ਟਰੇਨ ਰੁਕ ਗਈ ਚੀਕਾਂ ਕਲਗੈਂਟ ਰੇਨ ਦੀਆਂ ਕਹਿੰਦਾ ਕਿਉਂ ਕਢਾ ਦਿਆ ਨਾ ਚੀਕਾਂ ਟਰੇਨ ਰੁਕ ਗਈ ਆ ਗਈ ਪੁਲਿਸ ਕਿਹਨੇ ਰੋਕੀਆ ਕਿਹਨੇ ਰੋਕੀਆ ਪੈ ਗਿਆ ਰੌਲਾ ਉਹ ਬਾਪੂ ਬੇਫਿਕਰ ਹੋਇਆ ਬੈਠਾ ਆਰਾਮ ਨਾਲ ਉਹਨੂੰ ਡਰੀ ਕੋਈ ਨਹੀਂ ਪੁਲਿਸ ਵਾਲੇ ਅੰਦਰ ਆ ਗਏ ਕਿਹਨੇ ਟਰੇਨ ਰੋਕੀਆ ਭਾਈ ਦੱਸੋ ਸਾਰਿਆਂ ਬੀਹਾਂ ਨੇ ਨੌ ਲੈਂਦੇ ਆਹ ਬਾਪੂ ਨੇ ਟਰੇਨ ਰੋਕੀ ਪੁਲਿਸ ਵਾਲੇ ਕਹਿੰਦੇ ਹਾਂ ਬਾਪੂ ਕਿਉਂ ਰੋਕੀਆ ਟਰੇਨ ਉਹ ਕਹਿੰਦਾ ਜੀ ਮੈਂ ਰੋਕੀ ਕਿਉਂ ਕਹਿੰਦਾ ਜੀ ਆਹ 20 ਜਣਿਆਂ ਨੇ ਮੇਰੇ 2000 ਰੁਪਈਆ ਕੱਢ ਲਿਆ ਇਹਦੇ ਕੋਲੇ ਆ ਕਹਿੰਦਾ ਜਿਹੜਾ ਮੂਰੇ ਬੈਠਾ ਨਹੀਂ ਨਹੀਂ ਅਸੀਂ ਨਹੀਂ ਕਹਿੰਦੇ ਉਹ ਕਹਿੰਦਾ ਮੈਂ ਨੋਟ ਗਿਣਾ ਦਿੰਦਾ ਐਨੇ 200 ਦੇ ਇੱਕ 500 ਦਾ 20 ਹਾਂ ਦਾ ਇੱਕ ਪਾਟਿਆ ਜਾਂ 10ਾਂ ਦਾ ਕਹਿੰਦਾ ਉਹਦੇ ਸਾਹਮਣੇ ਦਾ ਗ੍ਰਾਹੀ ਕੀਤੀ ਸੀ ਕਹਿੰਦਾ ਮੇਰਾ 2000 ਰੁਪਈਆ ਕੱਢ ਲਏ ਇਹਨਾਂ ਨੇ ਲਓ ਵੀ ਥਾਣੇਦਾਰ ਤੁਹਾਨੂੰ ਪਤਾ ਮਿੱਠਾ ਹੀ ਬੋਲਦੇ ਹੁੰਦੇ ਆ ਥਾਣੇਦਾਰ ਕਹਿੰਦਾ ਬਾਪੂ ਤੈਂ ਬੜਾ ਬਹਾਦਰੀ ਦਾ ਕੰਮ ਕਰਿਆ ਲਓ ਮੁੰਡਿਓ ਦੋ 2000 ਰੁਪਈਆ ਇਹਨੂੰ ਵਾਪਸ ਕਰੋ ਲੈ ਬਾਪੂ ਨੂੰ 2000 ਰੁਪਈਆ ਸੱਚ ਬੋਲਣ ਦਾ ਨਾਮ ਮਿਲ ਗਿਆ ਬੜਾ ਬਾਗੋ ਬਾਗ ਹੁਣ ਪੁਲਿਸ ਵਾਲਾ ਨੇ ਲਾ ਲੀਆਂ ਹੱਥ ਕੜੀਆਂ ਬੀਹਾਂ ਦੇ ਚਲੋ ਚੋਰੀਆਂ ਕਰਦੇ ਹੁਣ ਤੁਹਾਨੂੰ ਸਜ਼ਾ ਜਦੋਂ ਬੀਹਾਂ ਦੇ ਹੱਥ ਕੜੀਆਂ ਲੱਗੀਆਂ ਰੇਲ ਚੋਂ ਉਤਰਣ ਲੱਗੇ ਉਹ ਐ ਬੜੇ ਕੰਨੀ ਅੱਖਾਂ ਕੱਢਦੇ ਆ ਵੀ ਤੂੰ ਕਿਹੜੇ ਪਿੰਡ ਦਾ ਮਿਲਾਂਗੇ ਤੈਨੂੰ ਕਦੇ ਉਹਦੇ ਕੰਨੀ ਅੱਖਾਂ ਕੱਢਦੇ ਆ ਤੇ ਬਾਪੂ ਫਿਰ ਚਿੱਟੀ ਦਾੜੀ ਤੇ ਹੱਥ ਫੇਰਦਾ ਕਹਿੰਦਾ ਇਹ ਧੋਪ ਨਾ ਨਹੀਂ ਆਈ ਆ ਖੋਸਾ ਕਰਾ